ਹਰ ਰੋਜ਼ ਮਾਪੇ ਆਪਣੇ ਬੱਚਿਆਂ ਨੂੰ ਸਕੂਲ ਇਹ ਸੋਚ ਕੇ ਭੇਜਦੇ ਨੇ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਕੁਝ ਬਣ ਜਾਣਗੇ। ਇਸੇ ਤਰ੍ਹਾਂ ਹੀ ਇੱਕ ਬੱਚੀ ਜਿਸ ਦੀ ਉਮਰ ਤਕਰੀਬਨ 12 ਸਾਲ, ਉਸਦੇ ਮਾਪੇ ਵੀ ਆਪਣੀ ਬੱਚੀ ਨੂੰ ਇੱਕ ਆਟੋ ਦੇ ਰਾਹੀਂ ਹਰ ਰੋਜ਼ ਸਕੂਲ ਭੇਜਦੇ ਨੇ। ਬੱਚੀ ਰੋਜ਼ ਸਕੂਲ ਜਾਂਦੀ ਹੈ ਅਤੇ ਵਾਪਸ ਆ ਜਾਂਦੀ ਹੈ। ਵਾਪਸ ਆ ਕੇ ਘਰ ਖੇਡਦੀ ਕੁੱਦਦੀ ਹੈ, ਆਪਣਾ ਸਕੂਲ ਦਾ ਕੰਮਕਾਰ ਕਰਦੀ ਹੈ। ਇਸ ਤੋਂ ਬਾਅਦ ਬੱਚੀ ਸੌਂ ਜਾਂਦੀ ਹੈ। ਹੌਲੀ ਹੌਲੀ ਟਾਈਮ ਲੰਘਦਾ ਜਾਂਦਾ, ਤਕਰੀਬਨ 7-8 ਮਹੀਨੇ ਬੀਤ ਜਾਂਦੇ ਨੇ ਤਾਂ ਬੱਚੀ ਦੀ ਸਿਹਤ ਦੇ ਵਿੱਚ ਅਚਾਨਕ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ ਹੈ। ਇੱਕ ਦਿਨ ਬੱਚੀ ਦੀ ਸਿਹਤ ਜ਼ਿਆਦਾ ਵਿਗੜ ਜਾਂਦੀ ਹੈ ਤਾਂ ਇਸ ਤੋਂ ਬਾਅਦ ਬੱਚੀ ਦੇ ਮਾਪੇ ਉਸ ਨੂੰ ਹਸਪਤਾਲ ਲੈ ਕੇ ਜਾਂਦੇ ਨੇ ਤਾਂ ਕਿ ਉਸ ਬੱਚੀ ਦਾ ਚੈੱਕਅਪ ਕਰਵਾਇਆ ਜਾ ਸਕੇ। ਜਦੋਂ ਡਾਕਟਰ ਉਸ ਬੱਚੀ ਦਾ ਚੈੱਕਅਪ ਕਰਦੇ ਨੇ, ਜੋ ਨਿਕਲ ਕੇ ਸਾਹਮਣੇ ਆਉਂਦਾ ਸੋਚ ਵੀ ਨਹੀਂ ਸਕਦੇ ਤੁਸੀਂ। ਬੱਚੀ ਪ੍ਰੈਗਨੈਂਟ ਹੁੰਦੀ ਹੈ। ਇਹ ਗੱਲ ਸੁਣਦਿਆਂ ਹੀ ਮਾਪਿਆਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ ਅਤੇ ਜੋ ਡਾਕਟਰ ਉਸ ਬੱਚੀ ਦਾ ਚੈੱਕਅਪ ਕਰਦੇ ਨੇ, ਉਹ ਵੀ ਸੋਚਣ ਦੇ ਲਈ ਮਜਬੂਰ ਹੋ ਜਾਂਦੇ ਨੇ। ਇਸ ਤੋਂ ਬਾਅਦ ਇਸ ਕਾਂਡ ਦੀ FIR ਦਰਜ ਕਰਵਾਈ ਜਾਂਦੀ ਹੈ। ਜੋ ਨਿਕਲ ਕੇ ਸਾਹਮਣੇ ਆਉਂਦਾ, ਹਰ ਕਿਸੇ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੰਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਪੰਜਾਬ ਦੇ ਵਿੱਚ ਪੈਂਦੇ Patiala ਜ਼ਿਲ੍ਹੇ ਦੇ ਥਾਣਾ ਬਖਸ਼ੀਵਾਲਾ ਦੀ ਹੈ। ਇਸ ਇਲਾਕੇ ਦੇ ਵਿੱਚ ਇੱਕ ਮਜ਼ਦੂਰ ਪਰਿਵਾਰ ਰਹਿ ਰਿਹਾ ਸੀ, ਜੋ ਕਿ ਉੱਤਰ ਪ੍ਰਦੇਸ਼ ਤੋਂ ਆ ਕੇ Patiala ਦੇ ਵਿੱਚ ਮਜ਼ਦੂਰੀ ਕਰਦਾ ਸੀ। ਉਹਨਾਂ ਦੀ ਇੱਕ ਬੱਚੀ ਜਿਸ ਦੀ ਉਮਰ ਤਕਰੀਬਨ 12 ਸਾਲ ਸੀ, ਜੋ ਕਿ ਪੰਜਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ। ਬੱਚੀ ਹਰ ਰੋਜ਼ ਆਟੋ ਰਾਹੀਂ ਸਕੂਲ ਜਾਇਆ ਕਰਦੀ ਸੀ, ਸਕੂਲ ਜਾ ਕੇ ਵਾਪਸ ਆ ਜਾਂਦੀ ਸੀ, ਵਾਪਸ ਆ ਕੇ ਖੇਡਦੀ ਕੁੱਦਦੀ ਸੀ, ਕੰਮਕਾਰ ਕਰਦੀ, ਪਰ ਕਿਸੇ ਨੂੰ ਕੁਝ ਦੱਸਦੀ ਨਹੀਂ ਸੀ। ਹੌਲੀ ਹੌਲੀ ਟਾਈਮ ਲੰਘਦਾ ਜਾਂਦਾ, ਤਕਰੀਬਨ ਇਸ ਗੱਲ ਨੂੰ ਕਈ ਮਹੀਨੇ ਬੀਤ ਜਾਂਦੇ ਨੇ। ਮਾਪਿਆਂ ਦੀ ਚਿੰਤਾ ਵੱਧ ਜਾਂਦੀ ਕਿਉਂਕਿ ਬੱਚੀ ਦੀ ਸਿਹਤ ਦੇ ਵਿੱਚ ਕੁਝ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਨੇ। ਤਾਂ ਇੱਕ ਦਿਨ ਅਚਾਨਕ ਬੱਚੀ ਦੀ ਤਬੀਅਤ ਵਿਗੜ ਜਾਂਦੀ ਹੈ ਤੇ ਮਾਪੇ ਆਪਣੀ ਬੱਚੀ ਨੂੰ ਲੈ ਕੇ ਹਸਪਤਾਲ ਜਾਂਦੇ ਨੇ। ਤਾਂ ਅੱਗੋਂ ਜਦੋਂ ਡਾਕਟਰ ਉਸ ਬੱਚੀ ਦਾ ਮੈਡੀਕਲ ਚੈੱਕਅਪ ਕਰਦੇ ਨੇ ਤਾਂ ਪਤਾ ਲੱਗਦਾ ਕਿ ਬੱਚੀ ਪ੍ਰੈਗਨੈਂਟ ਹੈ। ਇਹ ਗੱਲ ਸੁਣਦਿਆਂ ਹੀ ਸਭ ਦੇ ਹੋਸ਼ ਉੱਡ ਜਾਂਦੇ ਨੇ। ਹਰ ਕੋਈ ਸੋਚਣ ਦੇ ਲਈ ਮਜਬੂਰ ਹੋ ਜਾਂਦਾ ਹੈ ਕਿ ਆਖਰਕਾਰ 12 ਸਾਲ ਦੀ ਬੱਚੀ ਕਿਵੇਂ ਪ੍ਰੈਗਨੈਂਟ ਹੋ ਸਕਦੀ ਹੈ, ਕੌਣ ਹੈ ਇਸ ਦੇ ਪਿੱਛੇ, ਕਿਸ ਨੇ ਇਹ ਗੰਦਾ ਕਾਂਡ ਕੀਤਾ ਤੇ ਕਿਵੇਂ ਕੀਤਾ। ਤਾਂ ਇਸ ਤੋਂ ਬਾਅਦ ਉਸ ਲੜਕੀ ਦੀ ਮਾਤਾ ਪੁਲਿਸ ਥਾਣੇ ਜਾਂਦੀ ਹੈ ਅਤੇ ਪੁਲਿਸ ਕੋਲ ਇੱਕ FIR ਦਰਜ ਕਰਵਾਉਂਦੀ ਹੈ। ਤਾਂ ਇਸ ਤੋਂ ਬਾਅਦ ਉਸ ਬੱਚੀ ਤੋਂ ਵੀ ਪੁੱਛਿਆ ਜਾਂਦਾ ਹੈ ਕਿ ਇਹ ਤੇਰੇ ਨਾਲ ਹੋਇਆ ਕਿ ਕੀਤਾ ਕਿਹਨੇ, ਉਸ ਨੂੰ ਪਿਆਰ ਦੇ ਨਾਲ ਪੁੱਛਿਆ ਜਾਂਦਾ। ਤਾਂ ਉਹ ਬੱਚੀ ਫਿਰ ਇਹ ਸਾਰੀ ਕਹਾਣੀ ਦੱਸਦੀ ਹੈ ਕਿ ਜਿਸ ਆਟੋ ਦੇ ਵਿੱਚ ਮੈਂ ਹਰ ਰੋਜ਼ ਬੈਠ ਕੇ ਜਾਂਦੀ ਹੈ, ਉਸੇ ਆਟੋ ਦਾ ਜੋ ਡਰਾਈਵਰ ਹੈ ਉਸਨੇ ਇਹ ਗੰਦਾ ਕਾਂਡ ਕੀਤਾ, ਉਸਨੇ ਮੇਰੇ ਨਾਲ ਇਹ ਦੁਸ਼ਕਰਮ ਕੀਤਾ। ਉਹ ਮੈਨੂੰ ਸੁੰਨਸਾਨ ਜਗ੍ਹਾ ਦੇ ਵਿੱਚ ਲੈ ਜਾਂਦਾ ਸੀ ਅਤੇ ਇਸ ਤੋਂ ਬਾਅਦ ਉਹ ਮੇਰੇ ਨਾਲ ਇਹ ਗੰਦਾ ਕਾਂਡ ਕਰਦਾ ਸੀ। ਬੱਚੀ ਨੇ ਡਰਦੀ ਡਰਦੀ ਨੇ ਇਹ ਵੀ ਦੱਸਿਆ ਕਿ ਉਸਨੇ ਮੈਨੂੰ ਇਹ ਵੀ ਕਿਹਾ ਸੀ, ਜੇ ਤੂੰ ਇਸ ਗੱਲ ਬਾਰੇ ਕਿਸੇ ਹੋਰ ਨੂੰ ਦੱਸਿਆ ਤਾਂ ਤੈਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਇਸ ਕਰਕੇ ਬੱਚੀ ਡਰਦੀ ਸੀ। ਬੱਚੀ ਨੇ ਡਰਦੀ ਨੇ ਕਿਸੇ ਨੂੰ ਨਹੀਂ ਦੱਸਿਆ, ਤਾਂ ਹੀ ਇਸ ਕਾਂਡ ਨੂੰ ਇੰਨਾ ਸਮਾਂ ਬੀਤ ਗਿਆ। ਹੌਲੀ ਹੌਲੀ ਜਿਵੇਂ ਬੱਚੀ ਦੀ ਸਿਹਤ ਦੇ ਵਿੱਚ ਬਦਲਾਅ ਆਉਣਾ ਸ਼ੁਰੂ ਹੋਇਆ ਤਾਂ ਮਾਪਿਆਂ ਨੂੰ ਕੁਝ ਸ਼ੱਕ ਹੋਇਆ ਅਤੇ ਬੱਚੀ ਦੀ ਤਬੀਅਤ ਆ ਜਿਹੜੀ ਉਹ ਵਿਗੜਨੀ ਸ਼ੁਰੂ ਹੁੰਦੀ ਹੈ। ਤਾਂ ਇਸ ਤੋਂ ਬਾਅਦ ਇਹ ਪੂਰੇ ਘਟਨਾਕ੍ਰਮ ਦਾ ਖੁਲਾਸਾ ਹੁੰਦਾ। ਇਸ ਤੋਂ ਬਾਅਦ ਪੁਲਿਸ ਉਸ ਦਰਿੰਦੇ ਨੂੰ ਗ੍ਰਿਫਤਾਰ ਕਰਦੀ ਹੈ, ਜੋ ਕਿ Patiala ਦਾ ਹੀ ਰਹਿਣ ਵਾਲਾ ਸੀ, ਜਿਸ ਦਾ ਨਾਮ ਸ਼ੁਭਮ ਕਨੌਜੀਆ, ਉਮਰ 25 ਸਾਲ, ਜੋ ਕਿ Patiala ਦੇ ਬਾਬੂ ਸਿੰਘ ਨਗਰ ਕਲੋਨੀ ਦੇ ਵਿੱਚ ਰਹਿੰਦਾ ਸੀ। ਜਦੋਂ ਇਸ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਂਦਾ, ਇਸ ਆਰੋਪੀ ਨੂੰ ਗ੍ਰਿਫਤਾਰ ਕੀਤਾ ਜਾਂਦਾ, ਤਾਂ ਇਹ ਜੋ ਖੁਲਾਸੇ ਕਰਦਾ ਸਭ ਦੇ ਹੋਸ਼ ਉਡਾ ਕੇ ਰੱਖ ਦੇਣਗੇ। ਤਾਂ ਉਹ ਦੱਸਦਾ ਕਿ ਅਗਸਤ 2024 ਦੇ ਵਿੱਚ ਮੈਂ ਇਸ ਬੱਚੀ ਨੂੰ ਖਾਲਸਾ ਨਗਰ ਦੀ ਇੱਕ ਸੁੰਨਸਾਨ ਜਗ੍ਹਾ ਦੇ ਵਿੱਚ ਲੈ ਕੇ ਗਿਆ। ਉਸ ਤੋਂ ਬਾਅਦ ਮੈਂ ਇਸ ਬੱਚੀ ਦੇ ਨਾਲ ਇਸ ਘਟਨਾਕ੍ਰਮ ਨੂੰ ਅੰਜਾਮ ਦਿੱਤਾ, ਇਸ ਕਾਂਡ ਨੂੰ ਅੰਜਾਮ ਦਿੱਤਾ। ਇਸ ਤੋਂ ਬਾਅਦ ਬੱਚੀ ਨੂੰ ਡਰਾਇਆ ਧਮਕਾਇਆ ਅਤੇ ਇਹ ਵੀ ਕਿਹਾ ਕਿ ਜੇ ਤੂੰ ਕਿਸੇ ਨੂੰ ਇਸ ਬਾਰੇ ਦੱਸਿਆ ਤਾਂ ਤੈਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਇਸੇ ਗੱਲ ਤੋਂ ਡਰਦੀ ਬੱਚੀ ਨੇ ਵੀ ਘਰਦਿਆਂ ਨੂੰ ਨਹੀਂ ਦੱਸਿਆ, ਨਾ ਕਿਸੇ ਹੋਰ ਨੂੰ ਦੱਸਿਆ। ਹੌਲੀ ਹੌਲੀ ਸਮਾਂ ਬੀਤਦਾ ਗਿਆ ਤਾਂ ਇਸ ਦਾ ਖੁਲਾਸਾ ਹੋਇਆ। ਤਾਂ ਉਸ ਆਰੋਪੀ ਨੇ ਇਹ ਵੀ ਦੱਸਿਆ ਕਿ ਤਕਰੀਬਨ 7-8 ਮਹੀਨਿਆਂ ਤੋਂ ਮੈਂ ਇਸ ਨੂੰ ਘਰੋਂ ਲੈ ਕੇ ਜਾ ਰਿਹਾ ਸੀ ਅਤੇ ਛੱਡਦਾ ਸੀ, ਅਤੇ ਇਹ ਜਿਹੜਾ ਆਰੋਪੀ ਸੀ ਸਭ ਤੋਂ ਪਹਿਲਾਂ ਬੱਚੀ ਨੂੰ ਘਰੋਂ ਲੈ ਕੇ ਜਾਂਦਾ ਅਤੇ ਸਭ ਤੋਂ ਲਾਸਟ ਤੇ ਇਸ ਬੱਚੀ ਨੂੰ ਛੱਡ ਕੇ ਜਾਂਦਾ ਸੀ। ਉਹ ਇਸ ਕਰਕੇ ਲਾਸਟ ਤੇ ਛੱਡਦਾ ਸੀ ਤਾਂ ਕਿ ਉਹ ਇਸ ਬੱਚੀ ਦੇ ਨਾਲ ਇਸ ਕਾਂਡ ਨੂੰ ਅੰਜਾਮ ਦੇ ਸਕੇ। ਸੋ ਪੁਲਿਸ ਨੇ ਇਸ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ। ਬਣਦੀਆਂ ਧਾਰਾਵਾਂ ਤਹਿਤ ਇਸ ਆਰੋਪੀ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ ਹੈ। ਸੋ ਇਹ ਘਟਨਾ ਸੁਣਾਉਣ ਦਾ ਸਾਡਾ ਇਹੀ ਮਕਸਦ ਹੈ ਤਾਂ ਕਿ ਇਸ ਘਟਨਾ ਤੋਂ ਕੁਝ ਸਿੱਖਿਆ ਜਾ ਸਕੇ, ਤਾਂ ਕਿ ਲੋਕ ਅਵੇਅਰ ਹੋ ਸਕਣ ਆਪਣੇ ਬੱਚਿਆਂ ਪ੍ਰਤੀ। ਇਸ ਤਰ੍ਹਾਂ ਦੇ ਜੋ ਡਰਾਈਵਰ, ਇਸ ਤਰ੍ਹਾਂ ਦੇ ਜੋ ਆਟੋ ਚਾਲਕ ਨੇ, ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਆਟੋ ਚਾਲਕ, ਸਾਰੇ ਡਰਾਈਵਰ ਗਲਤ ਹੁੰਦੇ ਨੇ, ਪਰ ਜਦੋਂ ਵੀ ਤੁਸੀਂ ਆਪਣੇ ਬੱਚੇ ਨੂੰ ਕਿਸੇ ਅਣਜਾਣ ਵਿਅਕਤੀ ਦੇ ਨਾਲ ਭੇਜਣਾ, ਚਾਹੇ ਉਹ ਕੋਈ ਵੀ ਹੋਵੇ, ਉਸਦਾ ਬੈਕਗਰਾਉਂਡ ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ, ਤਾਂ ਕਿ ਜੋ ਕਾਂਡ ਇਸ 12 ਸਾਲ ਦੀ ਬੱਚੀ ਦੇ ਨਾਲ ਵਾਪਰਿਆ, ਕੱਲ੍ਹ ਨੂੰ ਇਹ ਨਾ ਹੋਵੇ ਕਿ ਤੁਹਾਡੇ ਕਿਸੇ ਬੱਚੇ ਦੇ ਨਾਲ ਵਾਪਰ ਜਾਵੇ। ਇਸ ਕਰਕੇ ਸਾਨੂੰ ਅਵੇਅਰ ਹੋਣਾ ਬਹੁਤ ਹੀ ਲਾਜ਼ਮੀ ਬਣਦਾ। ਸੋ ਇਹ ਜਿਹੜੀ ਘਟਨਾ ਸੀ ਬਹੁਤ ਹੀ ਦੁਖਦਾਇਕ ਘਟਨਾ ਸੀ ਜੋ ਇਸ 12 ਸਾਲ ਦੀ ਬੱਚੀ ਦੇ ਨਾਲ ਹੋਇਆ। ਪਰਮਾਤਮਾ ਕਰੇ ਇਸ ਤਰ੍ਹਾਂ ਦਾ ਕਾਂਡ ਕਿਸੇ ਵੀ ਬੱਚੀ ਦੇ ਨਾਲ ਨਾ ਹੋਵੇ। ਸੋ ਪਹਿਲਾਂ ਇਸ ਤਰ੍ਹਾਂ ਦੀਆਂ ਘਟਨਾ ਜ਼ਿਆਦਾਤਰ ਯੂਪੀ ਬਿਹਾਰ ਦੇ ਵਿੱਚ ਹੁੰਦੀਆਂ ਸੀ, ਪਰ ਹੁਣ ਇਹ ਘਟਨਾਵਾਂ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀਆਂ ਨੇ। ਸੋ ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਸੋ ਇਸ ਤਰ੍ਹਾਂ ਦੀਆਂ ਹੋਰ ਕ੍ਰਾਈਮ ਸਟੋਰੀਆਂ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.